ਪੈਸੇ ਕਢਾਉਣਗੇ।
ਜੇਕਰ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਇਹੀ ਹੈ, ਅਸੀਂ 25 ਤਰੀਕ ਤੱਕ ਇਹ ਸਾਰਾ ਕੁਝ ਦੇਖਾਂਗੇ। ਇਸ ਤੋਂ ਬਾਅਦ ਨਹੀਂ, ਅਸੀਂ ਮਜਬੂਰੀ ਸਰ, ਸਾਨੂੰ ਸਾਡਾ ਅਧਿਕਾਰ ਆ, ਅਸੀਂ ਅੰਦੋਲਨ ਵੀ ਇਹਨਾਂ ਦੇ ਖਿਲਾਫ ਕਰਾਂਗੇ।
ਮੇਰਾ 170 ਉਹਨਾਂ ਕੋਲ ਪੈਸੇ ਹੈ ਤੇ ਹੁਣ ਦੇਖਦੇ ਆ ਉਹ ਦਿੰਦੇ ਆ ਕਿ ਨਹੀਂ। ਜੇ ਨਹੀਂ ਦਿੰਦੇ ਤਾਂ ਮੈਂ ਅਗਲੀ ਕਾਰਵਾਈ ਕਰਨ ਤੋਂ ਪਿੱਛੇ ਨਹੀਂ ਹਟੂੰਗੀ ਬਿਲਕੁਲ ਵੀ।
ਮੈਡੀਕਲ ਕਰਵਾਉਣ ਤੋਂ ਬਾਅਦ, ਸਾਡਾ ਮੈਡੀਕਲ ਹੋਣ ਤੋਂ ਬਾਅਦ ਵੀ 6 ਮਹੀਨੇ ਹੋ ਗਏ ਆ, 6 ਦੇ ਵੀ ਜ਼ਿਆਦਾ ਹੋ ਗਏ ਆ, ਹਜੇ ਵੀ ਟੋਪੀਆਂ ਪਾਈ ਜਾਂਦੇ। ਅੱਜ ਪੈਸੇ ਤੁਹਾਨੂੰ, ਤੁਹਾਡਾ ਅੱਜ ਵੀਜ਼ਾ ਲੱਗ ਜੂ, ਕੱਲ ਮਿਲ ਜੂਗਾ, ਅੱਜ ਮਿਲ ਜੂ, ਕੱਲ ਵੀਜ਼ਾ ਮਿਲ ਜੂ। ਤੁਹਾਡੇ ਕੋਲ ਪਾਸਪੋਰਟ ਵੀ ਲੈ ਲਿਆ, ਪਾਸਪੋਰਟ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਕੁਝ ਨਹੀਂ ਕੀਤਾ।
ਭਾਨਾ ਸਿੱਧੂ ਦੇ ਕਰਕੇ ਇੱਥੇ ਇਕੱਠ ਸੀ, ਮੈਂ ਵੀ ਇਸ ਇਕੱਠ ਵਿੱਚ ਸ਼ਾਮਲ ਹੋਈ ਹਾਂ। ਮੈਨੂੰ ਮੇਰੇ 12 ਲੱਖ ਰੁਪਈਆ ਨਵਾਂ ਸ਼ਹਿਰ ਦੇ ਏਜੰਟ ਕੋਲ ਫਸਿਆ ਹੋਇਆ ਆ। ਮੈਂ ਉਮੀਦ ਲੈ ਕੇ ਆਈ ਹਾਂ ਕਿ ਮੇਰੇ ਇਹ ਪੈਸੇ ਵੀਰ ਹੁਣੀ ਦਿਵਾਉਣਗੇ, ਇਸ ਕਰਕੇ ਮੈਂ ਇੱਥੇ ਅੱਜ ਇਕੱਠ ਵਿੱਚ ਆਈ ਹਾਂ।
ਸਵਾਲ ਤਾਂ ਇਸ ਚੀਜ਼ ਦਾ ਨਾ, ਇਹ ਲੋਕਾਂ ਦੇ ਨਾਲ ਸ਼ੋਸ਼ਣ ਆ, ਲੋਕਾਂ ਨੂੰ ਐਵੇਂ ਇਹ ਤਾਂ ਭੋਲੇ ਭਾਲੇ ਨਾਲ ਜਿਹੜਾ ਮਰਜ਼ੀ ਠੱਗ ਲਓ ਫਿਰ ਤਾਂ ਫਿਰ ਨਸ਼ਾ ਵੀ ਵਿਕੀ ਜਾਣ ਦਾ, ਜਿਹੜਾ ਕੁਝ ਹੁੰਦਾ ਪੰਜਾਬ ਦੇ ਵਿੱਚ ਹੋਈ ਜਾਣ ਦੇ ਫਿਰ। ਹੋਣਗੇ, ਦੇਖੋ ਜੀ, ਤੁਹਾਨੂੰ 4 ਦਿਨਾਂ 'ਚ ਬਾਹਰ ਭੇਜ ਦਾਂਗੇ, 10 ਦਿਨਾਂ 'ਚ ਬਾਹਰ ਭੇਜ ਦਾਂਗੇ, ਮਹੀਨੇ 'ਚ ਬਾਹਰ ਭੇਜ ਦਾਂਗੇ, ਸਾਰੇ ਦੇ ਸਾਰੇ ਪਰਿਵਾਰ ਨੂੰ ਬਾਹਰ ਭੇਜ ਦਾਂਗੇ। ਰੁਦਰਾਕਸ਼ ਵਾਲਿਆਂ ਦਾ ਕੰਮ ਇਹੀ ਸੀ ਕਿ ਨਾ ਤੁਹਾਡੀ ਸਾਰੀ ਫੈਮਿਲੀ ਨੂੰ ਬਾਹਰ ਭੇਜਾਂਗੇ। ਇਹ ਜਿਹੜਾ ਕਿ ਕਈ ਮੈਨੂੰ ਸਰਕਾਰ, ਕਈ ਮੈਨੂੰ ਇਹ ਬੰਦੇ ਇਹ ਗੱਲ ਕਹਿੰਦੇ ਨੇ ਕਿ ਜਾਂ ਮੈਨੂੰ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਵੀ ਲੋਕ ਨਾ ਜਾਣ, ਇਹ ਕਿਹੜਾ ਲੋਕਾਂ ਨੂੰ ਘਰੇ ਸੱਦ ਕੇ ਲਿਆਉਂਦੇ ਨੇ? ਪਰ ਇੱਕ ਸ਼ੋਸ਼ਣ ਤਾਂ ਬਹੁਤ ਵੱਡਾ ਹੋ ਰਿਹਾ ਨਾ, ਇਹ ਸ਼ੋਸ਼ਣ ਦਾ ਕੋਈ ਨੱਥ ਨਹੀਂ ਨਾ ਪੈ ਰਹੀ। ਜਿਹੜੇ ਮੈਨੂੰ ਇਹ ਕਹਿੰਦੇ ਨੇ ਤੁਸੀਂ ਇਹਨਾਂ ਲੋਕਾਂ ਦੀ ਆਵਾਜ਼ ਉਠਾ ਰਹੇ ਹਾਂ, ਇਹ ਲੋਕ ਨਾ ਜਾਣ, ਥੱਲੇ ਕਮੈਂਟ ਵੀ ਮੈਂ ਪੜ੍ਹਦਾ ਹੁੰਦਾ, ਇਹ ਲੋਕ ਨਾ ਜਾਣ। ਮਸ਼ਹੂਰੀਆਂ ਦਿਖਾ ਕੇ ਐਡਾ ਵੱਡਾ ਝੂਠ ਬੋਲਣਾ ਤਾਂ ਫਿਰ ਝੂਠ ਬੋਲ ਬੋਲ ਜਿਵੇਂ ਮਰਜ਼ੀ ਠੱਗੀ ਜਾਓ। ਮੇਰੇ ਕੋਲ ਲੋਕ ਆਉਂਦੇ ਨੇਗੇ, ਮੈਂ ਜਿਵੇਂ ਮਰਜ਼ੀ ਝੂਠ ਬੋਲ ਬੋਲ ਠੱਗੀ ਜਾਵਾਂ। ਗੱਲ ਤਾਂ ਝੂਠ ਤੇ ਸੱਚ ਦੀ ਆ। ਝੂਠ ਕਿਉਂ ਬੋਲ ਰਹੇ ਨੇ? ਜਾਂ ਫਿਰ ਜਿੰਨੀ ਗੱਲ ਕਰੀਏ, ਜਿੰਨੀ ਕਮਿਟਮੈਂਟ ਕਰੀਏ, ਉਹਨਾਂ ਤੇ ਪੂਰੀ ਉਤਰਨ। ਸਵਾਲ ਤਾਂ ਇਸ ਚੀਜ਼ ਦਾ ਨਾ, ਇਹ ਲੋਕਾਂ ਦੇ ਨਾਲ ਸ਼ੋਸ਼ਣ ਆ, ਲੋਕਾਂ ਨੂੰ ਐਵੇਂ ਇਹ ਤਾਂ ਭੋਲੇ ਭਾਲੇ ਨਾਲ ਜਿਹੜਾ ਮਰਜ਼ੀ ਠੱਗ ਲਓ ਫਿਰ ਤਾਂ ਫਿਰ ਨਸ਼ਾ ਵੀ ਵਿਕੀ ਜਾਣ ਦਾ, ਜਿਹੜਾ ਕੁਝ ਹੁੰਦਾ ਪੰਜਾਬ ਦੇ ਵਿੱਚ ਹੋਈ ਜਾਣ ਦੇ ਫਿਰ। ਜੇ ਆਪਾਂ ਇਹ ਚੀਜ਼ ਦਾ ਸ਼ੋਸ਼ਣ ਹੀ ਕਰਨਾ, ਸ਼ੋਸ਼ਣ ਜਿਹੜਾ ਮਰਜ਼ੀ ਕਰੀ ਚਲੋ, ਇਹ ਬਹੁਤ ਵੱਡਾ ਸ਼ੋਸ਼ਣ ਹੋਇਆ ਹੋਇਆ। ਇਸ ਕਰਕੇ ਮੇਰਾ ਮਕਸਦ ਇਹ ਆ ਕਿ ਲੰਮਾ ਸਮਾਂ ਰੌਲਾ ਪਾਉਣ ਦੇ ਨਾਲ, ਇੱਥੇ ਆਉਣ ਦੇ ਨਾਲ, ਇਹਨਾਂ ਦੇ ਪ੍ਰਦਰਸ਼ਨ ਕਰਨ ਨਾਲ, ਮੁਜ਼ਾਹਰੇ ਕਰਨ ਨਾਲ ਕਰੋੜਾਂ ਰੁਪਇਆ ਕਢਾਇਆ ਵੀ ਹੈ ਤੇ ਲੋਕਾਂ ਨੂੰ ਲਾਮਬੰਦ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ ਕਿ ਸਾਡੀ ਪੰਜਾਬ ਦੀ ਜਵਾਨੀ ਕਿਵੇਂ ਇੱਥੇ ਰਹਿ ਕੇ ਅਸੀਂ ਆਪਣਾ ਪੰਜਾਬ ਬਚਾਈਏ, ਆਪਣੀ ਸਿੱਖਿਆ ਪ੍ਰਣਾਲੀ ਬਚਾਈਏ। ਤੁਸੀਂ ਮੈਨੂੰ ਇਹ ਦਿਖਾ ਦਿਓ, ਜਿਹੜਾ ਤੁਸੀਂ 12ਵੀਂ ਤੋਂ ਬਾਅਦ, ਇੱਕ ਗੱਲ ਆਪਾਂ ਕਰੀਏ ਨਾ, 12ਵੀਂ ਤੋਂ ਬਾਅਦ ਅਸੀਂ ਸਾਡੇ ਜਵਾਕ ਤੁਸੀਂ ਬਾਹਰ ਭੇਜੇ ਨੇਗੇ, ਤੁਸੀਂ ਇਹ ਦਿਖਾ ਲਓ, ਨਾ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਪੁਲਿਸ ਡਿਪਾਰਟਮੈਂਟ ਤੇ ਮਿਲਣਾ ਹੈ, ਨਾ ਕੋਈ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਮਿਲਣਾ ਹੈ, ਨਾ ਕੋਈ ਅਫਸਰ, ਨਾ ਕੋਈ ਟੀਚਰ ਬਣਨਾ, ਕਿਉਂਕਿ ਨੌਜਵਾਨ 12ਵੀਂ ਤੋਂ ਇਹਨਾਂ ਨੇ ਦਿਮਾਗ ਦੇ ਵਿੱਚ ਹੀ ਐਡਾ ਕੁਝ ਭਰਤਾ, ਜਾਓ ਬਾਹਰ, ਸਾਰਾ ਕੁਝ ਬਾਹਰ ਹੀ ਹੈ, ਪੰਜਾਬ ਦੇ ਵਿੱਚ ਤਾਂ ਕੁਝ ਹੈ ਨਹੀਂ। ਜਿਹੜੇ ਤੁਸੀਂ ਹੋਰ ਸਾਰੇ ਇੱਥੇ ਜਿਹੜੇ ਪੀੜਤ ਹੋ, ਜਿਹੜੇ ਹੋਰ ਤੁਸੀਂ ਏਜੰਟਾਂ ਤੋਂ ਪੀੜਤ ਹੋ, ਉਹਨਾਂ ਦਾ ਆਪਾਂ ਇੱਕ ਵਾਰੀ ਉਹਨਾਂ ਨਾਲ ਵਾਰਤਾਲਾਪ ਕਰਦੇ ਆਂ, ਇੱਥੇ ਬੈਠ ਕੇ ਕਰਾਂਗੇ, ਕੋਈ ਅਸੀਂ ਕਿਤੇ ਨਹੀਂ ਜਾਣਾ। ਜਾਂ ਪ੍ਰਸ਼ਾਸਨ ਵਾਰਤਾਲਾਪ ਕਰ ਲੇ ਵੀ ਤੁਸੀਂ ਕਦੋਂ ਪੈਸੇ ਦਿੰਦੇ ਹੋ, ਕੀ ਨਹੀਂ ਦਿੰਦੇ, ਠੀਕ ਹੈ ਗੱਲ। ਇਸ ਤੋਂ ਬਾਅਦ ਆਪਾਂ ਦਰਖਾਸਤ ਉਹਨਾਂ ਨੂੰ ਅੱਜ ਹੀ ਪ੍ਰਸ਼ਾਸਨ ਨੂੰ ਦੇਣੀ ਆ, ਜੇ ਆਪਣਾ ਨਹੀਂ ਮਸਲਾ ਹੱਲ ਕਰਦੇ, ਕਾਨੂੰਨ ਕੀ ਕਾਰਵਾਈ ਕਰਦਾ ਆਪਾਂ ਉਹ ਦੇਖਾਂਗੇ। ਜੇਕਰ ਨਹੀਂ ਕਾਰਵਾਈ ਹੁੰਦੀ, ਅਸੀਂ ਪ੍ਰਸ਼ਾਸਨ ਖੜਾ, ਅਸੀਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦੇ ਹੁੰਦੇ ਆ, ਜਿੱਥੇ ਕਾਰਵਾਈ ਨਹੀਂ ਹੁੰਦੀ, ਪਰ ਸਾਡੇ ਤੋਂ ਅੰਦੋਲਨ ਤੋਂ ਇਲਾਵਾ ਹੋਰ ਸਾਡੇ ਬੱਲੇ ਪੱਲੇ ਹੋਰ ਕੁਝ ਨਹੀਂ ਹੈਗਾ। ਵਿਰੋਧ ਕਰਨ ਤੋਂ ਇਲਾਵਾ ਸਾਡੇ ਹੋਰ ਕੁਝ ਨਹੀਂ ਹੈਗਾ। ਦੂਜੀ ਗੱਲ ਅਸੀਂ ਪ੍ਰਸ਼ਾਸਨ ਨੂੰ ਹੋਰ ਬੇਨਤੀ ਕਰੀ ਹੈ, ਜਿਹੜੇ ਜ਼ਿਆਦਾਤਰ ਪਹਿਲਾਂ ਏਜੰਟ ਭਗੌੜੇ ਹੋਏ ਨੇਗੇ, ਅਸੀਂ ਇਹ ਕਹਿੰਦੇ ਆ ਵੀ ਜਦੋਂ ਇੱਕ ਤੇ ਪਰਚਾ ਦਰਜ ਹੋ ਗਿਆ, ਇਹਨਾਂ ਦੇ ਪਾਸਪੋਰਟ ਜਮ੍ਹਾਂ ਕਰਨੇ, ਇਹ ਵਿਦੇਸ਼ ਨਾ ਭੱਜ ਸਕਣ। ਵਿਦੇਸ਼ ਬਹੁਤ ਭੱਜੇ ਹੋਏ ਨੇਗੇ, ਜਿੰਨੀਆਂ ਵੀ ਬਠਿੰਡੇ ਦੇ ਕਈ ਭੱਜੇ ਨੇਗੇ, ਹੋਰ ਕਈ ਥਾਵਾਂ ਤੇ ਭੱਜੇ ਹੋਏ ਨੇ। ਅਸੀਂ ਇਹ ਕਹਿੰਦੇ ਆ ਵੀ ਜਦੋਂ ਇੱਕ ਵਾਰੀ ਇਹਦੇ ਪਰਚਾ ਦਰਜ ਹੋ ਗਿਆ, ਨਾਲ ਇਹਨਾਂ ਦਾ ਪਾਸਪੋਰਟ ਨਾਲ ਇਹਨਾਂ ਦਾ ਰੱਖਣਾ ਬੜਾ ਜ਼ਰੂਰੀ ਹੈ, ਤਾਂ ਕਿ ਜਿਹੜਾ ਬਾਹਰ ਨਾ ਭੱਜ ਸਕਣ। ਲੰਮਾ ਸਮਾਂ ਇਹਨਾਂ ਨੂੰ ਇੱਥੇ ਹੀ ਗੇੜੇ ਖਵਾਉਣੇ ਆ ਤੇ ਸਾਡਾ ਮਕਸਦ ਹੈ ਕਿ ਸਾਡੇ ਪੈਸੇ ਮਿਲਣੇ ਚਾਹੀਦੇ। ਅਸੀਂ ਪਰਚਾ ਕੋਈ ਅਸੀਂ ਕਹਿੰਦੇ ਪ੍ਰਸ਼ਾਸਨ ਪਰਚਾ, ਪ੍ਰਸ਼ਾਸਨ ਕੋਲੇ ਬੜੇ ਤਰੀਕੇ ਹੁੰਦੇ ਨੇਗੇ, ਬੜੇ ਕਾਨੂੰਨ ਦੇ ਹੱਥ ਲੰਮੇ ਨੇਗੇ। ਅਸੀਂ ਕਹਿੰਦੇ ਪਰਚਾ ਦਰਜ ਕਰਨ ਤੋਂ ਪਹਿਲਾਂ ਸਾਡੇ ਪਹਿਲਾਂ ਤੁਸੀਂ ਪੈਸੇ ਵਾਪਸ ਕਰਵਾ ਸਕਦੇ ਹੋ। ਅਸੀਂ ਇਹ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ। ਇਹ ਵੀ ਗੱਲ ਪ੍ਰਸ਼ਾਸਨ ਨੇ ਮੰਨ ਲਈ ਵੀ ਜਿਵੇਂ ਤੁਸੀਂ ਕਹੋਗੇ, ਵੀ ਤੁਸੀਂ ਕਹੋਗੇ ਪਰਚਾ ਅਸੀਂ ਬਾਅਦ 'ਚ ਦਰਜ ਕਰਾਂਗੇ, ਪਹਿਲਾਂ ਤੁਹਾਡਾ ਅਸੀਂ ਪੈਸੇ, ਉਹਨੂੰ ਬੁਲਾ ਕੇ ਉਹਨੂੰ ਏਜੰਟ ਨੂੰ ਤੁਹਾਡੇ ਸਾਹਮਣੇ ਉਹਨੂੰ ਪੁੱਛਾਂਗੇ ਵੀ ਤੂੰ ਪੈਸੇ ਵਾਪਸ ਕਿਉਂ ਨਹੀਂ ਕਰਦਾ। ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਵਿੱਢਾਂਗੇ, ਜਿਹੜਾ ਕਿ ਪ੍ਰਸ਼ਾਸਨ ਦਾ ਇੱਕ ਦਬਕਾ ਹੁੰਦਾ, ਉਹ ਵੀ ਕਾਇਮ ਹੁੰਦਾ, ਠੀਕ ਹੈ।
ਚਲੋ, ਐਸਪੀ ਸਾਹਿਬ ਆਏ ਨੇ, ਵਿਸ਼ਵਾਸ ਦਿਵਾਉਣਗੇ ਤੁਹਾਨੂੰ, ਜਿਹੜੀ ਗੱਲ ਕਰਨਗੇ ਨਾ, ਗੱਲ ਤੇ ਆਪਾਂ ਨੂੰ ਖੜਨਾ ਪੈਣਾ ਸਾਰਿਆਂ ਨੂੰ।
ਮੈਂ ਆਲਰੇਡੀ ਸਾਰਿਆਂ ਨੂੰ ਦੂਜੇ ਪਾਸੇ ਜਿਹੜੇ ਰੁਦਰਾਕਸ਼ ਤੋਂ ਪੀੜਤ ਪਰ ਇੱਥੇ ਆਏ ਨੇ, ਜਿਨ੍ਹਾਂ ਨੇ ਉੱਥੇ ਲਾਏ ਨੇ, ਉਹਨਾਂ ਨੂੰ ਆਲਰੇਡੀ ਆਸ਼ਵਾਸਨ ਦੇ ਦਿੱਤਾ ਹੈਗਾ ਕਿ ਸਾਡੀ ਨੀਅਤ ਸਾਫ਼ ਹੈ, ਇਸ ਕਰਕੇ ਅਸੀਂ ਇਹਨੂੰ ਬੰਦੇ ਨੂੰ ਫੜ ਕੇ ਅੰਦਰ ਦੇ ਦਿੱਤਾ। ਠੀਕ ਹੈ ਨਾ? ਜਿਹੜਾ ਪਹਿਲਾਂ ਜਿਹੜਾ ਇੱਕ ਰੌਲਾ ਜਿਹਾ ਸੀਗਾ ਜੀ ਕਿ ਇੱਥੇ ਹੱਥ ਨਹੀਂ ਪੈ ਰਿਹਾ, ਫਲਾਣਾ ਨਹੀਂ ਪੈ ਰਿਹਾ, ਹੁਣ ਬੜੀ ਕਲੀਅਰ ਡਾਇਰੈਕਸ਼ਨ ਹੈਗੀ ਆ ਕਿ ਮਤਲਬ ਕਿ ਜਿਹੜੇ ਇਹੋ ਜਿਹੇ ਬੰਦੇ ਨੇ, ਉਹਨਾਂ ਨਾਲ ਗੱਲ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਕੀਤੀ ਜਾਊਗੀ। ਸੋ ਜੇਕਰ ਤੁਹਾਡੀ ਵੀ ਕੋਈ ਐਪਲੀਕੇਸ਼ਨ ਹੈ, ਕਿਸੇ ਵੀ ਮਤਲਬ ਹੈਗੀ ਹੈ, ਯੈਲੋਸਟੋਨ ਤੇ ਜਿਹੜਾ ਦੂਜਾ ਵੀਜ਼ਾ ਲੈਂਡ ਹੈ, ਉਹਦੀ ਸਿੱਟ ਮੇਰੇ ਕੋਲ ਹੈ। ਜੇ ਉਹਦੇ ਨਾਲ ਕੋਈ ਪੀੜਤ ਹੈਗਾ, ਉਹ ਮੈਨੂੰ ਆ ਕੇ ਮਿਲ ਸਕਦਾ ਹੈ। ਜੇ ਕਿਸੇ ਦੀ FIR lodge ਹੋ ਗਈ ਹੈ, ਉਹ ਤਾਂ ਵੈਲ ਐਂਡ ਗੁੱਡ ਹੈ, ਜਿਹਦੀ ਨਹੀਂ ਹੋਈ ਹੈ, ਉਹ ਆ ਕੇ ਮੈਨੂੰ ਮਿਲ ਸਕਦਾ। ਇਸ ਤੋਂ ਇਲਾਵਾ ਅਸੀਂ ਉੱਥੇ ਇੱਕ ਮਤਲਬ ਹੈਲਪ ਡੈਸਕ ਬਣਾ ਦਾਂਗੇ, ਕੱਲਾ ਇੱਕੋ ਹੀ ਉਹ ਨੰਬਰ ਸ਼ੇਅਰ ਕਰ ਦਾਂਗੇ। ਤੁਸੀਂ ਜਾਣਾ, ਸਿਰਫ ਉਹਦੇ ਕੋਲ ਆਪਣੀ ਦਰਖਾਸਤ ਦੇਣੀ ਹੈ ਤੇ ਤੁਹਾਨੂੰ ਆਟੋਮੈਟਿਕਲੀ ਤੁਹਾਡਾ UID number ਆ ਜਾਏਗਾ।
ਠੀਕ ਹੈ।
ਉਹ ਅਸੀਂ ਅਗਲੀ ਕਾਰਵਾਈ ਜਿਹੜੀ ਹੈ, ਉਹ ਅਸੀਂ ਨਾਰਮਲ ਆਪਣਾ ਜਿਹੜਾ ਹੈਗਾ ਉਹ ਕਰਦੇ ਰਵਾਂਗੇ। ਤੁਹਾਡੀ ਸੰਤੁਸ਼ਟੀ ਜ਼ਰੂਰੀ ਹੋਏਗੀ। ਅਕ੍ਰੋਸ ਦੀ ਕਿਸੇ ਦੇ ਖਿਲਾਫ ਵੀ ਲਿਆਉਣਾ ਹੈ, ਪਹਿਲੀ ਪਹਿਲ ਇਹੀ ਹੋਊਗੀ ਕਿ ਤੁਹਾਡੇ ਮਸਲੇ ਹੱਲ ਹੋ ਜਾਣ। ਨਹੀਂ ਹੁੰਦਾ ਤੇ ਫਿਰ ਆਪਣੀ ਕਾਨੂੰਨੀ ਕਾਰਵਾਈ ਵਿਦਇਨ ਐਜ਼ ਪਰ ਲਾਅ ਅਸੀਂ ਕਰਨੀ ਹੈ।
ਇੱਕ ਸਰ ਮੇਰੀ
ਜਿਹੜਾ ਭਾਈ ਨੇ ਇੱਕ ਹੋਰ ਗੱਲ ਕੀਤੀ ਹੈ, ਜਦੋਂ ਵੀ ਕਿਸੇ ਦੀ ਅਰੈਸਟ ਹੋਏਗੀ, ਨਾਲ ਦੇ ਨਾਲ ਹੀ ਐਪਲੀਕੇਸ਼ਨ ਫਾਰ his passport ਅਸੀਂ ਉਸੇ ਦਿਨ ਹੀ ਮੂਵ ਕਰ ਦਾਂਗੇ ਕਿ ਜੱਜ ਸਾਹਿਬ ਨੂੰ ਕਹਿ ਕੇ ਕਿ ਇਹਦਾ ਪਾਸਪੋਰਟ ਇੱਥੇ ਐਜ਼ ਰੱਖਿਆ ਜਾਵੇ। ਪਾਸਪੋਰਟ ਜਿਹੜਾ ਹੈਗਾ, ਉਹ ਸਿਰਫ ਜੱਜ ਸਾਹਿਬ ਰੱਖ ਸਕਦੇ ਨੇ। ਪੁਲਿਸ ਕੋਲ ਕੋਈ ਅਥਾਰਟੀ ਨਹੀਂ ਹੈਗੀ ਕਿ ਕਿਸੇ ਦਾ ਪਾਸਪੋਰਟ ਜ਼ਬਤ ਕਰ ਲੇ। ਪਹਿਲਾਂ ਹੁੰਦਾ ਸੀ, ਪਰ ਹੁਣ ਜੱਜ ਨੂੰ ਅਸੀਂ ਪ੍ਰੋਪਰ ਐਪਲੀਕੇਸ਼ਨ ਦੇਵਾਂਗੇ, ਜੱਜ ਸਾਹਿਬ ਉਹਦੇ ਜੋ ਵੀ ਉਹਦੇ ਤੇ ਕਰਨਗੇ, ਬੇਲ ਬੌਂਡ ਚ ਕਰ ਦੇਣਗੇ ਕਿ ਜੀ ਇਹਦਾ ਮਤਲਬ ਕਿ ਜਿਹੜਾ ਹੈਗਾ ਇਹ ਇੱਥੇ ਜਮ੍ਹਾਂ ਕਰਾਇਆ ਜਾਵੇ। ਉਹ ਹਰੇਕ ਕੇਸ 'ਚ ਅਸੀਂ ਉਹ ਐਪਲੀਕੇਸ਼ਨ ਮੂਵ ਕਰ ਦਾਂਗੇ। ਠੀਕ ਹੈ ਜੀ।
ਇੱਕ ਸਰ ਮੇਰੀ ਹੋਰ ਬੇਨਤੀ ਹੈ, ਜਦੋਂ ਕਿਸੇ ਏਜੰਟ ਦੇ ਉੱਪਰ ਪਰਚਾ ਹੋ ਜਾਂਦਾ ਦਰਜ ਸਰ, ਇਸ ਤੋਂ ਬਾਅਦ ਫਿਰ ਕੀ ਹੁੰਦਾ ਸਰ, ਇਹ ਫਿਰ ਲਗਾਤਾਰ ਫਿਰ ਠੱਗੀਆਂ ਮਾਰੀ ਜਾਂਦੀਆਂ। ਮੇਰੀ ਬੇਨਤੀ ਆ ਵੀ ਜਦੋਂ ਇੱਕ ਏਜੰਟ ਦੇ ਉੱਪਰ ਕੇਰਾਂ ਪਰਚਾ ਦਰਜ ਹੋ ਗਿਆ, ਉਹਦਾ ਦਫ਼ਤਰ ਕੇਰਾਂ ਬੰਦ ਹੋਣਾ ਚਾਹੀਦਾ।
ਜੀ, ਬਿਲਕੁਲ ਠੀਕ ਗੱਲ ਹੈ ਜੀ।
ਠੀਕ ਹੈ, ਇਸ ਤੋਂ ਬਾਅਦ ਹੁਣ ਲੰਮਾ ਸਮਾਂ, ਹੁਣ ਇਹਨਾਂ ਦੇ ਉੱਪਰ ਹੀ ਕਿੰਨੀਆਂ ਜਿਹੜੀਆਂ FIRਆਂ ਪਹਿਲਾਂ ਆਈਆਂ ਨੇਗੀਆਂ, ਹੋਈਆਂ ਨੇਗੀਆਂ, ਠੀਕ ਹੈ। ਇਸ ਤੋਂ ਬਾਅਦ ਫਿਰ ਇਹ ਠੱਗੀ ਮਾਰੀ ਜਾਂਦੇ ਨੇਗੇ। ਜੇਕਰ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਇਹੀ ਹੈ, ਅਸੀਂ 25 ਤਰੀਕ ਤੱਕ ਇਹ ਸਾਰਾ ਕੁਝ ਦੇਖਾਂਗੇ। ਇਸ ਤੋਂ ਬਾਅਦ ਨਹੀਂ, ਅਸੀਂ ਮਜਬੂਰੀ ਸਰ, ਸਾਨੂੰ ਸਾਡਾ ਅਧਿਕਾਰ ਆ, ਅਸੀਂ ਅੰਦੋਲਨ ਵੀ ਇਹਨਾਂ ਦੇ ਖਿਲਾਫ ਕਰਾਂਗੇ। ਸਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਸਾਡਾ ਪਹਿਲਾ ਮਸਲਾ ਕੋਈ ਤੋਂ ਪਹਿਲਾਂ ਹੱਲ ਕਰ ਦੋਗੇ। ਠੀਕ ਹੈ ਜੀ।
ਹਾਂ, ਲਾਇਸੈਂਸ ਕੈਂਸਲ ਹੋ ਜੇ।
ਜੇ ਉਹ ਕਿਸੇ ਦਾ ਲਾਇਸੈਂਸ ਵਰਤ ਵੀ ਰਿਹਾ ਤਾਂ ਉਹਦਾ ਰੱਦ ਹੋਣਾ ਚਾਹੀਦਾ।
ਸਰ, ਇੱਕ ਹੋਰ ਗੱਲ, ਜਦੋਂ ਲੇਡੀਜ਼ ਉੱਥੇ ਜਾਂਦੀਆਂ ਆ, ਕੀ ਗੱਲ ਜਿਹੜੀ ਨਾਲ ਹੀ ਪੁਲਿਸ ਆ, ਉਹਨਾਂ ਨੂੰ ਬੁਲਾਇਆ ਜਾਂਦਾ ਫੜਨ ਲਈ, ਲੇਡੀਜ਼ ਨੂੰ ਥੱਲੇ ਉਤਾਰਨ ਲਈ, ਧੱਕੇ ਮਾਰਨ ਲਈ। ਕਿਉਂ ਨਹੀਂ ਉੱਥੇ ਅਲਰਟ ਕੀਤਾ ਜਾਂਦਾ ਵੀ ਲੇਡੀਜ਼ ਵਾਸਤੇ ਵੀ ਤੁਸੀਂ ਪੁਲਿਸ ਏਦਾਂ ਕਿਉਂ ਕਰਦੀ ਆ? ਸਰ, ਤੁਸੀਂ ਉਸ ਸੈਕਟਰ ਦੇ ਵਿੱਚ ਕਿਉਂ ਨਹੀਂ ਏਦਾਂ ਦਾ ਰੂਲ ਲਗਾਉਂਦੇ ਵੀ ਉਹ ਪੁਲਿਸ ਕਿਉਂ ਕਰਦੀ ਆ ਸਾਡੇ ਨਾਲ?
ਸਰ, ਬੇਇੱਜ਼ਤ ਬਹੁਤ ਕਰਦੇ ਨੇ, ਜਿਵੇਂ
ਸਰ, ਇੰਨੀ ਬੇਇੱਜ਼ਤ ਕਰਦੇ ਨੇ, ਪੁਲਿਸ ਆ ਕੇ ਬੇਇੱਜ਼ਤ ਕਰਦੀ ਆ।
ਨਾ ਸਟਾਫ ਪਹਿਲਾਂ ਤਾਂ ਇਹ ਤੁਹਾਨੂੰ ਪਤਾ ਚਾਹ ਕਾਫੀਆਂ, ਉਸ ਤੋਂ ਬਾਅਦ ਫਿਰ
ਸਰ, ਬਹੁਤ ਬੰਦੇ ਆ।
ਠੀਕ ਹੈ।
ਜਦੋਂ ਅਸੀਂ ਜਾਇਆ ਜਾਂਦਾ ਨਾ, ਨਾਲ ਹੀ ਜਿਹੜਾ ਦਫ਼ਤਰ
ਜਿਹੜੇ ਇਹਨਾਂ ਦੇ ਸਿਕਿਉਰਿਟੀ ਗਾਰਡ ਨੇ, ਜਿਹੜੇ ਵੀ ਲੱਗੇ ਨੇ, ਉਹਨਾਂ ਦੀ ਅਸੀਂ ਸਾਰਿਆਂ ਦੀ ਲਿਸਟਾਂ ਲੈ ਲੈਂਦੇ ਹਾਂ। ਜਿਹੜੇ ਵੀ ਇਹਨਾਂ ਦੇ ਸਿਕਿਉਰਿਟੀ, ਜਿਹੜੇ ਵੀ ਬਾਊਂਸਰ ਬੂੰਸਰ ਬਾਹਰ ਰੱਖੇ ਨੇ, ਉਹਨਾਂ ਦੀ ਅਸੀਂ ਸਾਰੀਆਂ ਲਿਸਟਾਂ ਕਰਕੇ ਤੇ ਉਹਨਾਂ ਨੂੰ ਵੱਖਰੇ ਤੌਰ ਤੇ ਥਾਣਿਆਂ 'ਚ ਬੁਲਾ ਕੇ ਤੇ ਉਹਨਾਂ ਨੂੰ ਹਦਾਇਤ ਕਰ ਦਿੰਦੇ ਹਾਂ ਕਿ ਤੁਹਾਡਾ ਕੰਮ ਹੈ ਸਿਰਫ ਸਿਕਿਉਰਿਟੀ ਪ੍ਰੋਵਾਈਡ ਕਰਨਾ, ਮਿਸਬਿਹੇਵ ਨਹੀਂ ਕਰਨਾ।
ਨਹੀਂ, ਉਸ ਟਾਈਮ ਕਿਹੜੀ ਪੁਲਿਸ ਆਉਂਦੀ ਹੈ ਜਦੋਂ ਲੇਡੀਜ਼ ਨੂੰ ਧੱਕਾ ਮਾਰਨ ਨੂੰ ਬੁਲਾਉਂਦੇ ਆ?
ਜੇ ਤਾਂ ਤੁਸੀਂ ਥਾਣੇ ਦੱਸ ਕੇ ਜਾਓਗੇ, ਫਿਰ ਤਾਂ ਅਸੀਂ ਮਤਲਬ ਕਰ ਸਕਦੇ ਹਾਂ। ਹੁਣ ਸਾਡੇ ਕੋਲ ਵੀ ਗਿਣ ਕੇ 15 ਮੁਲਾਜ਼ਮ ਹੀ ਨੇ ਹਰ ਥਾਣੇ 'ਚ। We have to, ਅਸੀਂ ਲਾਅ ਐਂਡ ਆਰਡਰ ਵੀ ਵੇਖਣਾ ਹੈ, ਆਪ ਧਰਨੇ ਵੀ ਸਾਂਭਣੇ ਆ, ਕੋਰਟਾਂ 'ਚ ਵੀ ਜਾਣਾ, ਹਾਈ ਕੋਰਟ ਵੀ ਜਾਣਾ, ਤਫਤੀਸ਼ ਵੀ ਕਰਨੀ ਹੈ, ਰਾਤ ਨੂੰ ਨਾਕੇ ਵੀ ਲਾਉਣੇ ਨੇ, ਹਰੇਕ ਪ੍ਰਕਾਰ ਦੀ ਡਿਊਟੀ ਕਰਨੀ ਹੈ। ਸੋ ਸਾਡੇ ਨਾਲ ਵੀ ਥੋੜ੍ਹਾ ਜਿਹਾ ਰੱਖੋ ਕਿ ਜਿੰਨਾ ਕੁ ਸਾਡਾ ਹੈਗੇ ਨੇ, ਉਹਦੇ ਵਿੱਚ ਹੀ ਅਸੀਂ ਕੰਮ ਕਰ ਸਕਦੇ ਹਾਂ। ਤੁਸੀਂ ਕੋਈ ਪਾਰਟਿਕੂਲਰ ਕੰਪਲੇਂਟ ਸਾਨੂੰ ਦਿਓਗੇ ਕਿ ਬਈ ਇਸ ਬੰਦੇ ਨੇ ਮਿਸਬਿਹੇਵ ਕੀਤਾ, ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਕਿ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਓਕੇ ਸਰ, ਆਵਾਂਗੇ।
ਠੀਕ ਹੈ, ਬੋਲੋ।
ਠੀਕ ਹੈ ਨਾ ਜੀ?
ਮੈਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਤੀ, ਦੇਖੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਜੇਕਰ ਨਹੀਂ ਮਸਲੇ ਹੱਲ ਹੋਣਗੇ, ਅਸੀਂ ਮਜਬੂਰਨ ਤੌਰ ਤੇ ਫਿਰ ਅਸੀਂ ਪ੍ਰਦਰਸ਼ਨ ਆਪਣਾ ਕਰਾਂਗੇ। ਓਨਾ ਟਾਈਮ ਪ੍ਰਸ਼ਾਸਨ ਨੂੰ ਟਾਈਮ ਹੈ, ਠੀਕ ਹੈ ਜੀ ਗੱਲ।
ਹੱਲ ਕਰਾਂਗੇ ਹਰ ਮਸਲੇ।
15 ਦਿਨ ਕਿਹਾ ਸਰ।
ਨਹੀਂ, ਨਹੀਂ ਜੀ, ਨਹੀਂ। ਦਿਨ ਆ ਗਏ, 25 ਦਿਨ ਆ ਗਏ, ਜਿਹਦੇ ਵਾਲਾ ਚੱਲ ਪਿਆ।
ਠੀਕ ਹੈ ਜੀ।
ਉਹ ਜਨਵਰੀ ਰੱਖਾਂਗੇ, 10 ਤਰੀਕ ਰੱਖ ਲਓ ਚਾਹੇ 8।
ਇਹ ਤੁਸੀਂ ਸਾਡੇ ਨਾਲ, ਮਤਲਬ ਕਿ ਤੁਹਾਨੂੰ ਅਸੀਂ ਰੈਗੂਲਰ ਫੀਡਬੈਕ, ਇਹਨਾਂ ਨੂੰ, ਕਮੇਟੀ ਨੂੰ ਅਸੀਂ ਫੀਡਬੈਕ ਦਿੰਦੇ ਰਵਾਂਗੇ।
ਠੀਕ ਹੈ।
ਜੇ ਫਿਰ ਵੀ ਤੁਹਾਨੂੰ ਲੱਗੂਗਾ, ਉਹ ਤੁਹਾਡਾ ਜਿਹੜਾ ਵੀ ਅਖਤਿਆਰ ਹੈ, ਤੁਸੀਂ ਆਪਣਾ ਕਰ ਸਕਦੇ ਹੋ।
ਠੀਕ ਹੈ।
ਠੀਕ ਹੈ ਨਾ?
ਠੀਕ।
ਸਰ, ਉਹਨਾਂ ਦਾ ਉਹ ਵੀ 200 200 ਮੁਲਾਜ਼ਮ ਰੱਖੇ ਆ, ਉਹਨਾਂ ਦਾ ਇਨਕਮ ਟੈਕਸ ਵਗੈਰਾ ਸਾਰਾ ਉਹ ਵੀ ਚੈੱਕ ਕਰੋ ਆਪਣੇ ਲੈਵਲ ਤੇ ਤੁਸੀਂ ਸਰ, ਆਪ ਸੰਗਿਆਨ ਲਓ ਸਰ ਆਪ।
ਠੀਕ।
ਨਾਮ ਨੂਮ ਲਿਖਾਓ ਭਾਜੀ।
ਠੀਕ ਹੈ ਭਾਜੀ।
ਬੋਲੇ ਸੋ ਹਾਂਜੀ ਵੀਰੇ, ਅਸੀਂ ਅੱਜ ਮੋਹਾਲੀ ਆਏ ਸੀਗੇ। ਵੀਰੇ ਨੇ ਜਿਵੇਂ ਕਿ ਇਕੱਠ ਰੱਖਿਆ ਸੀ ਭਾਨੇ ਸਿੱਧੂ ਬਾਈ ਨੇ, ਤੇ ਸਾਡੇ ਬਾਈ 15 ਲੱਖ ਰੁਪਈਆ ਫਸਿਆ ਹੋਇਆ ਸੀਗਾ, 2 ਸਾਲ ਹੋ ਗਏ ਘੱਟੋ ਘੱਟ ਰੁਦਰਾਕਸ਼ ਵਾਲਿਆਂ ਦੇ ਮੋਹਾਲੀ। ਸਾਨੂੰ ਪੂਰਾ ਪੂਰਾ ਯਕੀਨ ਆ ਵੀ ਬਾਈ ਸਾਡੇ ਪੈਸੇ ਕਢਾਉਣਗੇ।
ਮੈਂ 34 ਸੈਕਟਰ ਫਰੀਦਵਰਡ ਤੋਂ ਆਪਣੇ ਪੈਸੇ ਲੈਣੇ ਆ। 2022 ਚ ਫਾਈਲ ਲਾਈ ਸੀਗੀ। ਕਿੰਨੀ ਵਾਰ ਉਹਨਾਂ ਨੇ ਮੈਨੂੰ ਬੁਲਾਇਆ ਹੈ ਕਿ ਤੇਰੇ ਪੈਸੇ ਲੈ ਜਾ। ਜਦੋਂ ਮੈਂ ਜਾਂਦੀ ਹਾਂ, ਉਦੋਂ ਕਹਿ ਦਿੰਦੇ ਆ ਨੈਕਸਟ ਵਾਰ, ਨੈਕਸਟ ਵਾਰ। ਮੈਂ ਤੰਗ ਆ ਕੇ ਮੁੜ ਕੇ ਉਹਨਾਂ ਦੇ ਦਫ਼ਤਰ ਨਹੀਂ ਗਈ। ਅੱਜ ਭਾਨੇ ਵੀਰ ਦੇ ਕਹਿਣ ਨਾਲ ਇੱਥੇ ਆਈ ਤੇ ਹੁਣ ਉਹ ਮੈਨੂੰ ਦਫ਼ਤਰ ਬੁਲਾ ਰਹੇ ਆ। ਹੁਣ ਮੈਂ ਚੱਲੀ ਆ ਦਫ਼ਤਰ। ਮੇਰਾ 170 ਉਹਨਾਂ ਕੋਲ ਪੈਸੇ ਹੈ ਤੇ ਹੁਣ ਦੇਖਦੇ ਆ ਉਹ ਦਿੰਦੇ ਆ ਕਿ ਨਹੀਂ। ਜੇ ਨਹੀਂ ਦਿੰਦੇ ਤਾਂ ਮੈਂ ਅਗਲੀ ਕਾਰਵਾਈ ਕਰਨ ਤੋਂ ਪਿੱਛੇ ਨਹੀਂ ਹਟੂੰਗੀ ਬਿਲਕੁਲ ਵੀ।
ਸਰ, ਮੈਂ ਰੁਦਰਾਕਸ਼ ਗਰੁੱਪ ਮੋਹਾਲੀ ਏਜੰਟ, ਬਹੁਤ ਵੱਡਾ ਠੱਗ ਜਿਹੜਾ ਫੇਸ 1 ਦੇ ਵਿੱਚ, ਇਹਨਾਂ ਨੂੰ 10 ਅਕਤੂਬਰ 2022 ਨੂੰ ਮੈਂ 10,30,000 ਰੁਪਇਆ ਪੇਮੈਂਟ ਦਿੱਤੀ, ਜਿਨ੍ਹਾਂ ਵਿੱਚ ਇਹਨਾਂ ਨੇ ਸਾਨੂੰ 3 ਮਹੀਨੇ ਦਾ ਟਾਈਮ ਦਿੱਤਾ ਸੀ, 3 ਤੋਂ 3.5 ਮਹੀਨੇ ਵਿੱਚ ਤੁਹਾਡਾ ਵੀਜ਼ਾ ਲੱਗ ਜਾਏਗਾ, ਟੋਟਲ ਸਾਰਾ ਕੰਮ ਹੋ ਜਾਊਗਾ। ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ, ਤੁਹਾਡੀ LMIA ਆਊਗੀ, ਉਹਨੂੰ 3 ਮਹੀਨੇ ਲਾਏ, ਫਿਰ ਤੁਹਾਡਾ ਮੈਡੀਕਲ ਹੋਊਗਾ। ਫਿਰ ਅਸੀਂ ਕਹਿ ਕਹਿ ਕੇ ਮੈਡੀਕਲ ਕਰਾਇਆ, ਮੈਡੀਕਲ ਵੀ ਫੇਕ ਕਰਵਾਤਾ, ਜਿਹੜੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਮੈਡੀਕਲ ਵੀ ਦਿੱਲੀ ਕਰਵਾਇਆ, ਸਾਧੂ ਵਾਸਵਾਨੀ ਹਸਪੀਟਲ ਮਿਸ਼ਨ, ਉੱਥੇ ਕਰਵਾਇਆ, ਜਿੱਥੇ ਬਿਲਕੁਲ ਜੈਨੂਅਨ ਲੋਕਾਂ ਦੇ ਮੈਡੀਕਲ ਹੁੰਦੇ ਆ। ਅਸੀਂ ਕਿਹਾ ਕਿ ਚਲੋ ਬਿਲਕੁਲ ਸਹੀ ਕੰਮ ਹੋ ਰਿਹਾ, ਲੋਕਾਂ ਦੇ ਵੀ ਹੋ ਰਹੇ, ਸਾਡੇ ਵੀ ਹੋ ਜਾਣਗੇ ਮੈਡੀਕਲ ਤੇ ਚਲੋ ਸਾਡਾ ਵੀਜ਼ਾ ਲੱਗ ਜਾਊਗਾ। ਅਸੀਂ ਉੱਥੇ ਮੈਡੀਕਲ ਫਿਰ ਵਿਸ਼ਵਾਸ ਕਰਕੇ ਨਾ ਮੈਡੀਕਲ ਕਰਵਾਇਆ। ਮੈਡੀਕਲ ਕਰਵਾਉਣ ਤੋਂ ਬਾਅਦ ਸਾਡਾ ਮੈਡੀਕਲ ਹੋਣ ਤੋਂ ਬਾਅਦ ਵੀ 6 ਮਹੀਨੇ ਹੋ ਗਏ ਆ, 6 ਦੇ ਵੀ ਜ਼ਿਆਦਾ ਹੋ ਗਏ ਆ, ਹਜੇ ਵੀ ਟੋਪੀਆਂ ਪਾਈ ਜਾਂਦੇ। ਅੱਜ ਪੈਸੇ ਤੁਹਾਨੂੰ, ਤੁਹਾਡਾ ਅੱਜ ਵੀਜ਼ਾ ਲੱਗ ਜੂ, ਕੱਲ੍ਹ ਮਿਲ ਜੂ, ਅੱਜ ਮਿਲ ਜੂ, ਕੱਲ੍ਹ ਵੀਜ਼ਾ ਮਿਲ ਜੂ। ਤੁਹਾਡੇ ਕੋਲ ਪਾਸਪੋਰਟ ਵੀ ਲੈ ਲਿਆ। ਪਾਸਪੋਰਟ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਕੁਝ ਨਹੀਂ ਕੀਤਾ। ਪਾਸਪੋਰਟ ਲਏ ਨੂੰ ਸਾਡੇ ਕੋਲ ਹੁਣ ਅਸੀਂ 1 ਮਹੀਨਾ ਪਹਿਲਾਂ ਪਾਸਪੋਰਟ ਲੈਣ ਆਏ ਸੀਗੇ ਇਹਨਾਂ ਕੋਲੋਂ, ਉਦੋਂ ਵੀ ਲੜ ਕੇ ਲਿਆ ਪਾਸਪੋਰਟ। ਕਹਿੰਦੇ ਪਾਸਪੋਰਟ ਤੁਹਾਡਾ ਅੰਬੈਸੀ ਦੇ ਵਿੱਚ ਪਿਆ ਹੋਇਆ। ਅਸੀਂ ਕਿਹਾ ਪਾਸਪੋਰਟ ਅੰਬੈਸੀ ਦੇ ਵਿੱਚ 40 ਦਿਨ ਤੋਂ ਵੱਧ ਰੱਖਦਾ ਕੋਈ ਨਹੀਂ, 40 ਦਿਨ ਤੋਂ ਉੱਪਰ ਇੱਕ ਦਿਨ ਨਹੀਂ ਕੋਈ ਪਾਸਪੋਰਟ ਰੱਖਦਾ। ਪਰ ਇਹਨਾਂ ਝੂਠ ਬੋਲ ਬੋਲ ਕੇ ਸਾਨੂੰ ਕਹਿਤਾ ਕਿ ਤੁਹਾਡਾ ਪਾਸਪੋਰਟ ਅੰਬੈਸੀ ਕੋਲ ਆ। ਪਰ ਜਦੋਂ ਅਸੀਂ ਕੱਲ੍ਹ ਨੂੰ ਉਹਨਾਂ ਨਾਲ ਲੜਾਈ ਕਰਨ ਗੁੱਸੇ ਨਾਲ ਬੋਲੇ ਆ ਤੇ ਪਾਸਪੋਰਟ ਇਹਨਾਂ ਆਰਾਮ ਨਾਲ ਵਾਪਸ ਦੇ ਦਿੱਤਾ ਸਾਨੂੰ, ਪਾਸਪੋਰਟ ਆਰਾਮ ਨਾਲ ਵਾਪਸ ਦੇ ਦਿੱਤਾ। ਪਰ ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਫੋਨ ਬੰਦ ਆ ਰਹੇ ਇਹਨਾਂ ਦੇ 3-4 ਦਿਨ ਤੋਂ, ਜਦੋਂ ਫੋਨ ਬੰਦ ਆ ਰਹੇ ਸੀਗੇ ਤੇ ਮੈਨੂੰ ਸ਼ੱਕ ਪਿਆ। ਮੈਂ ਸਵੇਰੇ ਹੋਰ ਵੀ ਇੱਕ ਮੁੰਡਾ ਸੀ, ਉਹ ਵੀ ਮੈਨੂੰ ਜਾਣ ਪਛਾਣ ਦਾ ਲੁਧਿਆਣੇ ਦਾ, ਮੈਂ ਉਹਨੂੰ ਕਿਹਾ ਚੱਲ ਯਾਰ ਆਪਾਂ ਚੱਲਦੇ ਆ ਕਿ ਸਾਈਡ ਆਪਾਂ ਨੂੰ ਕੋਈ ਕੰਮ ਖਰਾਬ ਲੱਗਦਾ। ਅੱਗੇ ਤਾਂ ਅੱਜ ਤੱਕ ਫੋਨ ਬੰਦ ਇਹਨਾਂ ਨੇ ਕੀਤੇ ਨਹੀਂ। ਸ਼ੁੱਕਰਵਾਰ ਤੋਂ ਫੋਨ ਬੰਦ ਆਉਂਦੇ ਪਏ ਸੀ ਇਹਨਾਂ ਦੇ, ਸ਼ੁੱਕਰਵਾਰ ਤੋਂ ਫੋਨ ਬੰਦ ਆਉਂਦੇ ਪਏ ਸੀ। ਅੱਜ ਅਸੀਂ ਹੁਣ ਇੱਥੇ ਆ ਕੇ ਦੇਖਿਆ ਤੇ RD group ਦੇ ਬਾਹਰ ਵਿਚਾਰੇ 100 ਬੰਦਾ ਰੋਂਦਾ ਪਿਆ ਕਿ ਸਾਡੇ ਪੈਸੇ, ਸਾਡੇ ਪੈਸੇ। ਕੋਈ ਵਿਆਜ ਤੇ ਪੈਸੇ ਚੁੱਕੀ ਫਿਰਦਾ, ਕਿਸੇ ਨੇ ਆਪਣਾ ਘਰ ਵੇਚਿਆ, ਕੋਈ ਕੁਛ ਮਜਬੂਰ ਆ, ਕੋਈ ਕੁਛ ਮਜਬੂਰ ਆ, ਆਪਣੀ ਲਾਈਫ ਬਣਾਉਣ ਵਾਸਤੇ ਇੱਥੇ ਲਾਈਫ ਖਰਾਬ ਕਰਦੇ ਫਿਰਦੇ ਆ। ਆਹ ਸਾਰੇ ਆਲੇ ਦੁਆਲੇ ਦੇਖੋ, ਕਮ ਸੇ ਕਮ ਨਹੀਂ 500 ਬੰਦਾ ਇਕੱਠਾ ਹੋਇਆ। ਜਿੰਨੇ ਮੋਹਾਲੀ ਦੇ ਏਜੰਟ ਹੈਗੇ ਆ, ਸਾਰੇ ਫੇਕ ਆ, ਸਾਰੇ ਚੋਰ ਆ, ਇਹਨਾਂ ਤੋਂ ਬਚੋ। ਸਾਰਿਆਂ ਨੂੰ ਬੇਨਤੀ ਆ ਕਿ ਮੈਨੂੰ ਭਾਨੇ ਸਿੱਧੂ ਦੇ ਇਕੱਠ ਦੇ ਵਿੱਚ ਆਉਣ ਦਾ ਇਹ ਫਾਇਦਾ ਹੈ ਕਿ ਮੈਨੂੰ ਇਹ ਵਿਸ਼ਵਾਸ ਹੈ ਕਿ ਭਾਨਾ ਸਿੱਧੂ ਮੈਨੂੰ ਪੈਸੇ ਦਵਾ ਦੇਗਾ ਮੇਰਾ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਕੌਰ, ਪਿੰਡ ਤੱਲਣ ਸਾਹਿਬ, ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਹਾਂ।
ਮੈਂ ਅੱਜ ਇੱਥੇ ਭਾਨਾ ਸਿੱਧੂ ਦੇ ਕਰਕੇ ਇੱਥੇ ਇਕੱਠ ਸੀ, ਮੈਂ ਵੀ ਇਸ ਇਕੱਠ ਵਿੱਚ ਸ਼ਾਮਲ ਹੋਈ ਹਾਂ। ਮੈਨੂੰ ਮੇਰੇ 12 ਲੱਖ ਰੁਪਈਆ ਨਵਾਂ ਸ਼ਹਿਰ ਦੇ ਏਜੰਟ ਕੋਲ ਫਸਿਆ ਹੋਇਆ ਆ। ਮੈਂ ਉਮੀਦ ਲੈ ਕੇ ਆਈ ਹਾਂ ਕਿ ਮੇਰੇ ਇਹ ਪੈਸੇ ਵੀਰ ਹੁਣੀ ਦਿਵਾਉਣਗੇ, ਇਸ ਕਰਕੇ ਮੈਂ ਇੱਥੇ ਅੱਜ ਇਕੱਠ ਵਿੱਚ ਆਈ ਹਾਂ।
ਦੁਗਰਾਜ ਵਾਲੇ ਨੂੰ ਪੈਸੇ ਦਿੱਤੇ ਸੀਗੇ ਤੇ ਮੇਰੇ ਪੈਸੇ ਲੈਣੇ ਆ। ਭਾਨਾ ਸਿੱਧੂ ਦਾ ਇਕੱਠ ਹੋਇਆ ਸੀਗਾ, ਤਦ ਅਸੀਂ ਇੱਥੇ ਆਏ ਹੋਏ ਆ ਤੇ ਸਾਡੇ ਹੁਣ 3 ਲੱਖ ਰੁਪਈਆ ਹੈਗਾ ਆ, ਉਹਨਾਂ ਕੋਲ ਲੈਣਾ ਸੀ, ਉਹ ਦੇ ਨਹੀਂ ਰਹੀ ਹੈ। ਹੁਣ ਸਾਨੂੰ ਭਾਨਾ ਸਿੱਧੂ ਦਾ ਫੇਸਬੁੱਕ 'ਚ ਆਇਆ ਤੇ।